ਮੈਂ ਪੰਜ ਸਿੰਘ ਸਾਹਿਬਾਨਾਂ ਦੀ ਪ੍ਰਵਾਨਗੀ ਲੈ ਕੇ ਦੋ ਮਤੇ ਅੱਜ ਦੇ ਇਸ ਇਕੱਤਰਤਾ ਵਿੱਚ ਰੱਖਣੇ ਚਾਹੁੰਦਾ, ਜਿਨ੍ਹਾਂ ਨੂੰ ਆਪ ਲੋਕ ਸਾਰੇ ਸੰਗਤਾਂ ਤੋਂ ਪ੍ਰਵਾਨਗੀ ਲੈਣੀ ਚਾਹੁੰਦਾ। ਉਹ ਪੜ੍ਹ ਕੇ ਸੁਣਾਏ ਜਾਣਗੇ ਕਿ ਜਦੋਂ ਕਿਸਾਨੀ ਦੇ ਵਿਰੁੱਧ ਦਿੱਲੀ ਤਖਤ ਤੋਂ ਤਿੰਨ ਕਾਲੇ ਕਾਨੂੰਨ ਲਿਆਂਦੇ ਗਏ ਸੀ ਤੇ ਉਸ ਟਾਈਮ ਦੇ ਉੱਤੇ ਉਹਨਾਂ ਕਾਨੂੰਨਾਂ ਨੂੰ ਰੱਦ ਕਰਾਉਣ ਲਈ ਪੰਜਾਬ ਮੋਹਰੀ ਬਣਿਆ ਔਰ ਪੂਰੇ ਭਾਰਤ ਨੂੰ ਆਪਣੇ ਕਲਾਵੇ 'ਚ ਲੈ ਕੇ, ਤੇ ਇਹ ਗੱਲ ਕਹਿਣ ਤੇ ਗੁਰੇਜ਼ ਨਹੀਂ ਕਰਾਂਗਾ ਕਿ ਫਿਰ ਇਹ ਜਿਹੜਾ ਸੰਘਰਸ਼ ਤੋਂ ਪੰਜਾਬ ਤੋਂ ਚੱਲਿਆ ਸੀ, ਭਾਰਤ ਨੂੰ ਆਪਣੇ ਕਲਾਵੇ 'ਚ ਲੈ ਕੇ ਪੂਰੇ ਸੰਸਾਰ ਦੇ ਵਿੱਚ ਜਿਹੜੀ ਇਹ ਸਾਡੀ ਦਸਤਾਰ ਆ, ਉਹਦਾ ਮਾਣ ਤੇ ਸਤਿਕਾਰ ਵਧਿਆ। ਔਰ ਉਹ ਜਿਹੜੇ ਕਾਲੇ ਕਾਨੂੰਨ ਬਣੇ ਸੀ, ਉਹ ਕੇਵਲ ਕਿਸਾਨਾਂ ਦੇ ਖਿਲਾਫ ਹੀ ਨਹੀਂ ਸੀ, ਉਹ ਕਾਰਪੋਰੇਟ ਘਰਾਣਿਆਂ ਨੂੰ ਛੱਡ ਕੇ ਦੇਸ਼ ਦੇ ਸਮੁੱਚੇ ਲੋਕਾਂ ਦੀ, ਭਾਵੇਂ ਉਹ ਮਜ਼ਦੂਰ ਹੈ, ਭਾਵੇਂ ਉਹ ਮੁਲਾਜ਼ਮ ਹੈ, ਭਾਵੇਂ ਉਹ ਕਾਰਖਾਨੇਦਾਰ ਹੈ, ਭਾਵੇਂ ਉਹ ਕੋਈ ਵੀ ਕਿੱਤਾ ਕਰਦਾ, ਉਹਨਾਂ ਸਮੁੱਚੇ ਲੋਕਾਂ ਦੇ ਉਹ ਖਿਲਾਫ ਸੀ, ਜਿਨ੍ਹਾਂ ਦੇ ਖਿਲਾਫ ਉਹ ਸੰਘਰਸ਼ ਲੜਿਆ ਗਿਆ। ਔਰ ਉਹ ਸੰਘਰਸ਼ ਚੱਲਦਿਆਂ ਚੱਲਦਿਆਂ ਆਪ ਸਭ ਨੂੰ ਪਤਾ ਹੈ ਕਿ ਤਿੰਨ ਕਾਲੇ ਬਿਗਲ ਵਜਾ ਗਿਆ, ਰਣਜੀਤ ਸਿੰਘ ਜੀ ਜਾਣਾ ਨਹੀਂ। ਤੇ ਉਹਦੇ ਸੰਬੰਧ ਵਿੱਚ ਅੱਜ ਦੇ ਇਸ ਇਕੱਠ ਦੇ ਵਿੱਚ ਜੋ ਕਿ ਇਹ ਮਤੇ ਨੇ ਦੋ, ਇੱਕ ਮਤਾ ਉਹਦੇ ਸੰਬੰਧ ਵਿੱਚ ਹੈ ਤੇ ਇੱਕ ਮਤਾ ਹੋਰ ਹੈ, ਇਹ ਪੜ੍ਹ ਕੇ ਆਪ ਜੀ ਨੂੰ ਸੁਣਾਏ ਜਾਣੇ ਆ, ਜਿਹਦੀ ਪ੍ਰਵਾਨਗੀ ਆਪ ਜੀ ਤੋਂ ਲੈਣੀ ਚਾਹੀਦੀ। ਅੱਜ ਦਾ ਇਹ ਇਕੱਠ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਉੱਤਰੀ ਭਾਰਤ ਕੌਮਾ ਉੱਤਰੀ ਭਾਰਤ ਦੀਆਂ ਅਠਾਰਾਂ ਕਿਸਾਨ ਮਜ਼ਦੂਰ ਜਥੇਬੰਦੀਆਂ ਅਤੇ ਪੂਰੇ ਭਾਰਤ ਦੀਆਂ ਸਹਿਯੋਗੀ ਕਿਸਾਨ ਜਥੇਬੰਦੀਆਂ ਦੇ ਸਹਿਯੋਗ ਨਾਲ ਮਿਲ ਕੇ ਕਿਸਾਨਾਂ ਤੇ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਸਾਂਝੇ ਤੌਰ ਤੇ ਕੇਂਦਰੀ ਦਿੱਲੀ ਸਰਕਾਰ ਦੇ ਖਿਲਾਫ ਮੋਰਚਾ ਲਾਉਣ ਦਾ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਦਿੱਲੀ ਮੋਰਚਾ ਲਾਉਣ ਦੇ ਬਜਾਏ ਬਿਗਲ ਦਾ ਪੂਰਨ ਸਮਰਥਨ ਕਰਦਾ ਹੈ। ਇੱਕ ਇਹ ਮਤਾ।
ਬੋਲੇ ਸੋ ਨਿਹਾਲ।
ਦੂਸਰਾ ਮਤਾ ਵੀ ਇਹ ਇਕੱਠ ਜ਼ਮੀਨ ਮਾਫੀਆ ਅਤੇ ਧਰਮ ਦੇ ਨਾਂ ਤੇ ਬਣੇ ਡੇਰੇਦਾਰਾਂ ਵੱਲੋਂ ਜ਼ਬਰਦਸਤੀ ਜਾਂ ਕਿਸੇ ਸਾਜ਼ਿਸ਼ ਅਧੀਨ ਗੁਰਦੁਆਰਿਆਂ ਦੀਆਂ ਜ਼ਮੀਨਾਂ ਤੇ ਨਜਾਇਜ਼ ਕਬਜ਼ੇ ਕਰ ਰਹੇ ਹਨ ਅਤੇ ਇਹਨਾਂ ਜ਼ਮੀਨ ਮਾਫੀਆ ਦੇ ਖਿਲਾਫ ਸੰਘਰਸ਼ ਕਰਨ ਵਾਲਿਆਂ ਦੀ ਪੂਰਨ ਤੌਰ ਤੇ ਹਮਾਇਤ ਕਰਦਾ ਹੈ, ਕਿਉਂਕਿ ਕੁਝ ਸਾਡੇ ਜਿਹੜੇ ਸੱਜਣ ਨੇ, ਉਹਨਾਂ ਦੇ ਉੱਤੇ ਜ਼ਬਰਦਸਤ ਪਰਚੇ, ਝੂਠੇ ਪਰਚੇ ਵੀ ਹੋਏ ਨੇ ਇਹ ਜ਼ਮੀਨਾਂ ਛਡਾਉਣ ਦੇ ਕਾਰਨ, ਤੇ ਅੱਗੇ ਵੀ ਸੰਘਰਸ਼ ਜਿਹੜਾ ਉਹ ਚੱਲ ਰਿਹਾ। ਸੋ ਜੇ ਮੇਰੀ ਮਿਸਾਲ ਜਿਹੜੀ ਆ ਉਹ ਤੁਹਾਨੂੰ ਦੇਣੀ ਚਾਹੁੰਦਾ, ਜਿਵੇਂ ਕਿ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਗੁਰਦੁਆਰੇ ਦੇ ਮਾਮਲੇ ਸਾਹਮਣੇ ਆਏ ਹਨ, ਹੱਲ ਕਰਨ ਲਈ ਅਪੀਲ ਕਰਦਾ ਹੈ। ਮਤਲਬ ਕਿ ਇਹਦਾ ਸਹਿਯੋਗ ਵੀ ਜਿਹੜਾ ਇਹ ਅੱਜ ਦਾ ਇਕੱਠ, ਇਹ ਇਹ ਤੋਂ ਇਹ ਮਤਾ ਜਿਹੜਾ ਦੂਸਰਾ ਮਤਾ ਇਹ ਆ, ਇਹਦੇ ਬਾਰੇ ਆਪ ਜੀਆਂ ਤੋਂ ਪ੍ਰਵਾਨਗੀ ਜਿਹੜੀ ਹੈ।
ਬੋਲੇ ਸੋ ਨਿਹਾਲ।
ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਦੀ ਜਿਹੜੀ ਮੀਟਿੰਗ ਹੋਈ ਹੈ, ਇਹ ਬਹੁਤ ਹੀ ਅਹਿਮ ਮਸਲਾ ਹੈ, ਕੌਮੀ ਮਸਲਾ ਹੈ, ਜਿਹਦੇ ਤੇ ਜਿਹੜਾ ਬਲਕਿ ਵਿਚਾਰ ਕੀਤੇ ਗਈ ਆ। ਅੱਜ ਦੀ ਜਿਹੜੀ ਮੀਟਿੰਗ ਦੇ ਵਿੱਚ ਜਿਹੜੇ ਕਿ ਪੂਰੇ ਪੰਜਾਬ ਦੇ ਵਿੱਚ ਮੀਟਿੰਗਾਂ ਦਾ ਸਿਲਸਿਲਾ ਇਹ ਸ਼ੁਰੂ ਕੀਤਾ ਗਿਆ। ਇਹਦੇ ਵਿੱਚ ਜੋ ਮੇਨ ਏਜੰਡਾ ਉਹ ਇਹ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਇਲੈਕਸ਼ਨਾਂ ਹੋਣ ਜਾ ਰਹੀਆਂ ਨੇ, ਉਹਨਾਂ ਇਲੈਕਸ਼ਨਾਂ ਦੇ ਵਿੱਚ ਜਿਹੜਾ ਹੈ ਕਿ ਅਸੀਂ ਇਹ ਵਿਚਾਰ ਕਰਕੇ ਸ਼ੁਰੂਆਤ ਕੀਤੀ ਹੈ ਕਿ ਜੇਕਰ ਮੌਜੂਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜੋ ਪ੍ਰਬੰਧ ਦੇ ਵਿੱਚ ਨਿਘਾਰ ਆਇਆ, ਜਿਨ੍ਹਾਂ ਲੋਕਾਂ ਨੇ ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ ਕਹਿ ਕੇ ਕਿਤਾਬਾਂ ਲਿਖਤੀਆਂ, ਜਿਨ੍ਹਾਂ ਨੇ ਕੌਮ ਦਾ ਘਾਣ ਕਰਵਾਇਆ, ਜਿਨ੍ਹਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੇ ਤੋਪਾਂ ਨਾਲ ਹਮਲਾ ਕਰਵਾਇਆ ਤੇ ਜਿਨ੍ਹਾਂ ਨੇ ਅੱਜ ਤੱਕ ਭਾਈ ਗੁਰਦੇਵ ਸਿੰਘ ਕਾਉਂਕੇ ਵਰਗੇ ਜਾਂ ਹੋਰ ਇਹਨਾਂ ਕਿਸੇ ਵੀ ਸ਼ਹੀਦਾਂ ਨੂੰ ਇਨਸਾਫ ਜਿਹੜਾ ਨਹੀਂ ਦਵਾਇਆ। ਅੱਜ ਲੋਕ ਇਹ ਗੱਲ ਕਰਦੇ ਨੇ ਕਿ ਭਾਈ ਗੁਰਦੇਵ ਸਿੰਘ ਕਾਉਂਕੇ ਦੇ ਜਿਹੜਾ ਸੀ ਉਹਨਾਂ ਸ਼ਹੀਦ ਉਹਨਾਂ ਨੂੰ ਇਨਸਾਫ ਨਹੀਂ ਦਵਾਇਆ ਗਿਆ ਤੇ ਇਨਸਾਫ ਦੀ ਮੰਗ ਇਹ ਗੱਲ ਕਹਿੰਦੇ ਨੇ ਜੀ ਬਾਦਲਾਂ ਨੇ ਇਨਸਾਫ ਨਹੀਂ ਦਵਾਇਆ। ਤੇ ਅਸੀਂ ਇਹ ਗੱਲ ਨੂੰ ਲੈ ਕੇ ਚੱਲੇ ਹਾਂ ਕਿ ਉਹਨਾਂ ਤੋਂ ਆਸ ਕਿਵੇਂ ਰੱਖਦੇ ਹੋ ਜਿਨ੍ਹਾਂ ਨੇ ਗੁਰੂ ਸਾਹਿਬਾਂ ਨੂੰ ਚੋਰ, ਡਾਕੂ ਕਹਿ ਕੇ ਕਿਤਾਬਾਂ ਲਿਖ ਦਿੱਤੀਆਂ, ਉਹ ਸਾਡੀ ਕੌਮ ਨੂੰ ਇਨਸਾਫ ਕਿਵੇਂ, ਜਿਨ੍ਹਾਂ ਨੇ ਟੈਂਕਾਂ ਤੋਪਾਂ ਨਾਲ ਸ੍ਰੀ ਅਕਾਲ ਤਖਤ ਸਾਹਿਬ ਨੂੰ ਹਮਲਾ ਹਮਲਾ ਕਰਵਾ ਕੇ ਢਾਹ ਦਿੱਤਾ, ਜਿਨ੍ਹਾਂ ਨੇ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ ਜਿਹੜਾ ਸੀ ਉਹ ਗੋਲੀਆਂ ਨਾਲ ਛਾਲਣੀ ਛਾਲਣੀ ਕਰਵਾਤਾ, ਕੌਮ ਦਾ ਘਾਣ ਕਰਾਤਾ, ਤੇ ਅੱਜ ਉਹੀ ਗੁਰਦੁਆਰਾ ਦੀ ਪ੍ਰਬੰਧਕ ਕਮੇਟੀ ਦੇ ਉੱਤੇ ਕਾਬਜ਼ ਨੇ। ਉਹਨਾਂ ਦਾ ਜਿਹੜਾ ਕਬਜ਼ਾ ਹਟਾਉਣ ਵਾਸਤੇ ਅੱਜ ਅਸੀਂ ਇਹ ਮੀਟਿੰਗਾਂ ਦਾ ਸਿਲਸਿਲਾ ਕਰਕੇ ਪੰਜਾਬ ਦੇ ਲੋਕਾਂ ਨੂੰ ਜਾਗਰਤ ਕਰਕੇ ਇੱਕ ਵੱਡੇ ਪੱਧਰ ਦੇ ਉੱਤੇ ਰੈਲੀ ਕਰਕੇ ਤੇ ਫਿਰ ਉਸ ਤੋਂ ਬਾਅਦ ਅਸੀਂ ਉਹਨਾਂ ਲੋਕਾਂ ਤੱਕ ਪਹੁੰਚ ਕਰਾਂਗੇ ਜਿਹੜੇ ਆਉਣ ਵਾਲੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਇਲੈਕਸ਼ਨਾਂ 'ਚ ਬਾਦਲਾਂ ਦੇ ਖਿਲਾਫ ਇਲੈਕਸ਼ਨਾਂ ਲੜਨੀਆਂ ਚਾਹੁੰਦੀਆਂ ਨੇ, ਪਰ ਅੱਡ ਅੱਡ ਨੇ। ਜਦੋਂ ਅਸੀਂ ਇਹ ਸਮਝਦੇ ਹਾਂ ਕਿ ਅੱਡ ਅੱਡ ਉਮੀਦਵਾਰ ਆਉਣਗੇ ਬਾਦਲਾਂ ਦੇ ਖਿਲਾਫ, ਕਿ ਬਾਦਲ ਦਾ ਤੇ ਇੱਕ ਉਮੀਦਵਾਰ ਆਏਗਾ, ਉਹਦੇ ਖਿਲਾਫ ਜਿਹੜੇ ਪੰਜ ਛੇ ਆ ਜਾਣਗੇ, ਬਾਦਲ ਪਰਿਵਾਰ ਦੀਆਂ ਵੋਟਾਂ ਜਿਹੜੀਆਂ ਉਹਨਾਂ ਦੀਆਂ ਤੇ ਜਿਹੜੀਆਂ ਵੋਟਾਂ ਉਹ ਇੱਕ ਥਾਂ ਪੈ ਜਾਣਗੀਆਂ।
ਜਿਹੜੀਆਂ ਬਾਦਲ ਐਂਟੀ ਬਾਦਲ ਵੋਟਾਂ ਨੇ, ਉਹ ਆਪਸ ਵਿੱਚ ਵੰਡੀਆਂ ਜਾਣਗੀਆਂ। ਉਹਨਾਂ ਵੋਟਾਂ ਨੂੰ ਇਕੱਠਿਆਂ ਕਰਕੇ ਬਾਦਲ ਪਾਰਟੀ ਨੂੰ ਹਰਾਉਣ ਵਾਸਤੇ ਗੁਰੂ ਘਰਾਂ ਤੇ ਜਿਹੜੇ ਨਜਾਇਜ਼ ਕਬਜ਼ੇ ਕੀਤੇ ਨੇ, ਉਹਨਾਂ ਕਬਜ਼ਿਆਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਕਰਾਉਣ ਵਾਸਤੇ ਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਜੋ ਪ੍ਰਭੂਸੱਤਾ ਹੈ ਉਹਨੂੰ ਬਹਾਲ ਕਰਨ ਵਾਸਤੇ ਅਸੀਂ ਇਹ ਪ੍ਰੋਗਰਾਮ ਸ਼ੁਰੂ ਕੀਤਾ ਕਿ ਉਹਨਾਂ ਤੱਕ ਜਿਹੜੀਆਂ ਧਿਰਾਂ ਸਾਡੀਆਂ ਸਤਿਕਾਰਯੋਗ, ਮੈਂ ਕਹਾਂਗਾ ਕਿ ਜਿਸ ਤਰ੍ਹਾਂ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਜੀ ਨੇ, ਭਾਈ ਬਲਦੇਵ ਸਿੰਘ ਜੀ ਵਡਾਲਾ ਸਾਹਿਬ ਨੇ, ਜਾਂ ਸਰਦਾਰ ਸਿਮਰਜੀਤ ਸਿੰਘ ਮਾਨ ਹੈ, ਜਾਂ ਇਸ ਤੋਂ ਹੋਰ ਵੀ ਕਈ ਜਥੇਬੰਦੀਆਂ ਜਿਹੜੀਆਂ ਨੇ ਉਹ ਆਪਣੇ ਉਮੀਦਵਾਰ ਖੜ੍ਹੇ ਕਰ ਸਕਦੀਆਂ ਨੇ, ਉਹਨਾਂ ਸਾਰਿਆਂ ਨੂੰ ਅਸੀਂ ਬੇਨਤੀ ਕਰਾਂਗੇ ਵੀ ਤੁਸੀਂ ਜਿਹੜਾ ਇਸ ਵਾਰੀ ਜਿਹੜਾ ਗੁਰਦੁਆਰਿਆਂ ਨੂੰ ਆਜ਼ਾਦ ਕਰਾਉਣ ਵਾਸਤੇ ਬਾਦਲ ਪਾਰਟੀ ਦੇ ਖਿਲਾਫ ਇੱਕ ਦੇ ਬਰਾਬਰ ਇੱਕ ਲਿਆਓ। ਇਹ ਸਾਡੀ ਸ਼ੁਰੂਆਤ ਹੈ, ਇਹ ਅਸੀਂ ਸ਼ੁਰੂਆਤ।
ਉਮੀਦਵਾਰ ਜਿਸ ਤਰ੍ਹਾਂ ਕਿ ਤੁਹਾਡੇ ਵੱਲੋਂ ਕਿਹਾ ਗਿਆ ਹੈ, ਕਿਸੇ ਪਾਰਟੀ ਨਾਲ ਸੰਬੰਧ ਰੱਖਦੇ ਹੋਣਗੇ ਜਾਂ ਪਾਰਟੀ ਤੋਂ?
ਨਹੀਂ, ਅਸੀਂ ਇਹ ਜਿਹੜਾ ਜਿਹੜੀ ਗੁਰੂ ਸਾਹਿਬ ਨੇ, ਗੁਰੂ ਨਾਨਕ ਪਾਤਸ਼ਾਹ ਨੇ ਜਿਹੜੀ ਇਹ ਪੰਜ ਪ੍ਰਧਾਨੀ ਪ੍ਰਥਾ ਜਿਹੜੀ ਚਲਾਈ ਸੀ, ਉਹ ਸਮੇਂ-ਸਮੇਂ ਚੱਲਦੀ ਰਹੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹ ਪੰਜ ਪ੍ਰਧਾਨੀ ਪ੍ਰਥਾ ਤੇ ਇੱਕ ਮੋਹਰ ਲਾਤੀ, ਪੰਜ ਪਿਆਰੇ ਸਾਜ ਕੇ, ਪੰਜ ਸਿੰਘ ਸਾਹਿਬਾਨ ਜਿਹੜੇ ਸਾਜ ਕੇ। ਅਸੀਂ ਇਸ ਚੀਜ਼ ਨੂੰ ਲਿਆ ਰਹੇ ਹਾਂ ਕਿ ਜਿਹੜੀ ਇਹ ਇਲੈਕਸ਼ਨ ਹੈ ਨਾ, ਇਹ ਤੇ ਸਾਡੇ ਗਲ 'ਚ ਪੈ ਗਈ ਆ। ਗੁਰੂ ਘਰਾਂ ਦੀ ਸੇਵਾ ਵਾਸਤੇ ਸਿਲੈਕਸ਼ਨ ਚਾਹੀਦੀ ਆ। ਅਸੀਂ ਪਿੰਡਾਂ ਤੋਂ ਲੈ ਕੇ ਤੇ ਹਲਕੇ ਤੱਕ ਇਸ ਤਰ੍ਹਾਂ ਦੇ ਮਾਹੌਲ ਸਿਰਜ ਰਹੇ ਹਾਂ, ਲੋਕਾਂ ਨੂੰ ਤਿਆਰ ਕਰਾਂਗੇ ਕਿ ਉੱਥੇ ਉਹ ਪਹਿਲਾਂ ਸਿਲੈਕਸ਼ਨ ਕਰਨ, ਸਿਲੈਕਸ਼ਨ ਕਰਕੇ ਉਮੀਦਵਾਰ ਦੇਣ ਇਲਾਕੇ ਦੇ, ਹਲਕੇ ਦੇ ਲੋਕ। ਉਸ ਤੋਂ ਬਾਅਦ ਉਹ ਜਿਹੜਾ ਹੈ ਉਹਨੂੰ ਇੱਕ ਜਿਹੜੇ ਸਾਡੇ ਪੰਜ ਸਿੰਘ ਹੋਣਗੇ ਉਹਨੂੰ ਮੋਹਰ ਲਾਉਣਗੇ ਤੇ ਉਹਨੂੰ ਜਿਹੜਾ ਉਹ ਇਲੈਕਸ਼ਨਾਂ ਦੇ ਵਿੱਚ ਖੜ੍ਹਿਆ ਕੀਤਾ ਜਾਵੇਗਾ, ਜਿਹੜੇ ਕਿ ਕਿਸੇ ਵੀ ਪਾਰਟੀ ਨਾਲ ਜਿਹੜੇ ਉਹ ਸੰਬੰਧਿਤ ਨਹੀਂ ਹੋਣਗੇ, ਔਰ ਉਹਨਾਂ ਦੀ ਅਗਵਾਈ ਦੇ ਵਿੱਚ ਹੀ ਜਿਹੜਾ ਹੈ ਇਹ ਪੰਜ ਪ੍ਰਧਾਨੀ ਪ੍ਰਥਾ ਜਿਹੜੀ ਆ ਚਲਾਉਣ ਵਾਸਤੇ ਅਸੀਂ ਇੱਕ ਸਿਲੈਕਸ਼ਨ ਦੇ ਰੂਪ ਵਿੱਚ ਪਹਿਲਾਂ ਸਿਲੈਕਸ਼ਨ ਕਰਾਂਗੇ ਤੇ ਜਿਹੜੀ ਸਾਡੇ ਗਲ ਇਹ ਚੋਣ ਪਈ ਆ ਤੇ ਫਿਰ ਉਹ ਇਲੈਕਸ਼ਨ ਦੇ ਰਾਹੀਂ ਜਿਤਾ ਕੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਵਿਗੜਿਆ ਹੋਇਆ ਸਿਸਟਮ ਹੈ ਇਹਨੂੰ ਸਵਾਰਨ ਵਾਸਤੇ ਉਹ ਜਿਹੜਾ ਇਹ ਇੱਕ ਸਾਡੀ ਸ਼ੁਰੂਆਤ ਹੈ ਜਿਹ 'ਚ ਤਿੰਨ ਮਹੀਨੇ।
ਭਾਈ ਰਣਜੀਤ ਸਿੰਘ ਤੇ ਪਹਿਲੇ ਵਿਰੋਧ ਕਰ ਚੁੱਕੇ ਆ, ਉਹ ਕਹਿੰਦੇ ਕਿ ਮੈਂ ਸਿਮਰਨਜੀਤ ਸਿੰਘ ਮਾਨ ਤੇ ਭਾਈ ਵਡਾਲਾ ਦੇ ਨਾਲ ਚੋਣ ਨਹੀਂ ਲੜ ਸਕਦਾ। ਕੀ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਇਕੱਠਿਆਂ ਕਰ ਦੋਗੇ ਸਾਰਿਆਂ ਨੂੰ ਤੁਸੀਂ?
ਜੀ, ਇਹ ਤੁਹਾਡਾ ਇਸੇ ਚੀਜ਼ ਨੂੰ ਲੈ ਕੇ ਤੇ ਅਸੀਂ ਜਿਹੜੇ ਇਕੱਠੇ ਹੋਏ ਹਾਂ ਕਿ ਉਹ ਆਪਸ ਵਿੱਚ ਇੱਕ ਦੂਸਰੇ ਦੇ ਨੇੜੇ ਨਹੀਂ ਹੋ ਸਕਦੇ, ਕਿਉਂਕਿ ਪਹਿਲਾਂ ਦਿੱਲੀ ਇਲੈਕਸ਼ਨਾਂ ਹੋਈਆਂ ਜਾਂ ਪਹਿਲਾਂ ਪੰਜਾਬ ਦੇ ਵਿੱਚ ਵੀ ਹੋਈਆਂ ਤੇ ਉਸ ਟਾਈਮ ਤੇ ਇੱਕ ਦੂਜੇ ਦੇ ਨਾਲ ਜਿਹੜਾ ਇਹਨਾਂ ਨੇ ਇਕੱਠਿਆਂ ਹੋ ਕੇ ਤੇ ਇੱਕ ਪ੍ਰੋਗਰਾਮ ਕੀਤੇ ਸੀ ਉਹ ਸਿਰੇ ਨਹੀਂ ਸੀ ਚੜ੍ਹੇ। ਇਹਨਾਂ ਦਾ ਆਪਸ ਵਿੱਚ ਉਹ ਸਿਰੇ ਨਾ ਚੜ੍ਹਨ ਕਰਕੇ ਹੀ ਤੁਸੀਂ ਵੇਖੋ ਕਿ ਦਿੱਲੀ ਦੇ ਵਿੱਚ ਜਿਹੜੀਆਂ ਇਲੈਕਸ਼ਨਾਂ ਹੋਈਆਂ ਉਹਦੇ ਵਿੱਚ ਇਹ ਸਾਰੇ ਅੱਡੋ ਅੱਡੀ ਸਨ, ਇਹਨਾਂ ਨੂੰ ਵੱਧ ਵੱਧ ਵੋਟਾਂ ਪਈਆਂ, ਉਹਨਾਂ ਨੂੰ ਘੱਟ ਪਈਆਂ। ਜਿਨ੍ਹਾਂ ਨੂੰ ਘੱਟ ਪਈਆਂ ਉਹ ਤਾਂ ਜਿੱਤ ਗਏ, ਉਹ ਤੇ ਅੱਜ ਕਾਬਜ਼ ਨੇ, ਤੇ ਜਿਨ੍ਹਾਂ ਨੂੰ ਵੱਧ ਵੋਟਾਂ ਪਈਆਂ ਸੀ ਉਹਨਾਂ ਦੇ ਕੋਈ ਜਿੱਤ ਹੀ ਨਹੀਂ ਸਕਿਆ ਵੀ।
ਜਿੱਤ ਗਏ।
ਸੋ ਇਸੇ ਚੀਜ਼ ਨੂੰ ਲੈ ਕੇ ਅਸੀਂ ਉਹਨਾਂ ਨੂੰ ਬੇਨਤੀ ਕਰਨ ਵਿੱਚ ਸਾਨੂੰ ਉਮੀਦ ਹੈ ਕਿ ਜਦੋਂ ਅਸੀਂ ਇਹ ਗੁਰੂ ਦਾ ਓਟ ਆਸਰਾ ਲੈ ਕੇ ਸੰਗਤ ਦੀ ਆਵਾਜ਼ ਨੂੰ ਲੈ ਕੇ ਅਸੀਂ ਉਹਨਾਂ ਲੀਡਰਾਂ ਤੱਕ ਜਿਹੜੀ ਆ ਉਹ ਪਹੁੰਚ ਕਰਾਂਗੇ। ਅਸੀਂ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਦਾ ਸਤਿਕਾਰ ਕਰਦੇ ਹਾਂ, ਬੜੀ ਵੱਡੀ ਕੁਰਬਾਨੀ ਹੈ ਉਹਨਾਂ ਦੀ, ਤੇ ਇਸੇ ਤਰ੍ਹਾਂ ਭਾਈ ਬਲਦੇਵ ਸਿੰਘ ਜੀ ਵਡਾਲਾ ਜਿਹੜੇ ਨੇ, ਉਹ ਉਹ ਵੀ ਰਾਗੀ ਸਿੰਘ ਨੇ, ਕੀਰਤੀ ਨੇ ਗੁਰੂ ਘਰ ਦੇ, ਉਹ ਵੀ ਬੜੇ ਵੱਡੇ ਮਤਲਬ ਕਿ ਇੱਕ ਉੱਚ ਅਹੁਦੇ ਤੇ ਨੇ, ਸਤਿਕਾਰਯੋਗ ਸ਼ਖਸੀਅਤ ਹੈ। ਇਸੇ ਤਰ੍ਹਾਂ ਸਰਦਾਰ ਮਾਨ ਜਿਹੜਾ ਉਹ ਵੀ ਇੱਕ ਮਤਲਬ ਕਿ ਰਾਜਨੀਤਿਕ ਤੌਰ ਦੇ ਉੱਤੇ ਕੌਮ ਦੀ ਅਗਵਾਈ ਕਰਦੇ ਰਹੇ, ਪਾਰਟੀ ਉਹਨਾਂ ਦੀ ਇੱਕ ਪਾਰਟੀ ਹੈ। ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ, ਪਰ ਅਸੀਂ ਇਹੀ ਗੱਲ ਕੀਤੀ ਹੈ ਕਿ ਪੂਰੇ ਪੰਜਾਬ ਦੇ ਵਿੱਚ ਤੇਈ ਜ਼ਿਲ੍ਹਿਆਂ 'ਚ ਇਹ ਸਾਡੀ ਤੀਸਰੀ ਮੀਟਿੰਗ ਹੈ ਅੱਜ। ਇਹ ਅਸੀਂ ਪੂਰੇ ਪੰਜਾਬ ਦੇ ਵਿੱਚ ਮੀਟਿੰਗ ਜਿਹੜੀਆਂ ਨੇ, ਇਹ ਪੰਜਾਂ ਸਿੰਘ ਸਾਹਿਬਾਨਾਂ ਦੀ ਅਗਵਾਈ ਦੇ ਵਿੱਚ ਇਹ ਮੀਟਿੰਗ ਹੋਣੀ ਹੈ। ਉਸ ਤੋਂ ਬਾਅਦ ਅਸੀਂ ਹਰ ਹਲਕੇ ਦੇ ਵਿੱਚੋਂ ਇਹ ਪਿੰਡ ਲੈਵਲ ਤੱਕ ਅਸੀਂ ਪੰਜ ਜਿਹੜੇ ਆ ਉਹ ਸਿੰਘ ਜਿਹੜਾ ਉਹਨਾਂ ਦੀ ਚੋਣ ਕਰਾਂਗੇ, ਫਿਰ ਉਹ ਜ਼ਿਲ੍ਹੇ ਚੋਂ, ਫਿਰ ਉਹ ਪੂਰੇ ਪੰਜਾਬ ਦੇ ਵਿੱਚੋਂ ਇਸ ਤਰ੍ਹਾਂ ਦੀ ਚੋਣ ਕਰਕੇ ਤੇ ਫਿਰ।
ਅੱਜ ਕੋਈ ਭਾਈ ਵਡਾਲਾ ਵੱਲੋਂ, ਮਾਨ ਸਾਹਿਬ ਵੱਲੋਂ ਜਾਂ ਭਾਈ ਰਣਜੀਤ ਸਿੰਘ ਦੇ ਵੀ ਨੁਮਾਇੰਦੇ ਪਹੁੰਚੇ ਇਸ ਮੀਟਿੰਗ ਦੇ ਵਿੱਚ?
ਜੀ, ਇੱਥੇ ਭਾਈ ਵਡਾਲਾ ਵੱਲੋਂ ਤੇ ਪਹੁੰਚੇ ਨੇ ਤੇ ਬਾਕੀ ਕੋਈ ਦੂਸਰਾ ਜੇ ਸਾਹਮਣੇ ਨਹੀਂ ਆਇਆ। ਵੈਸੇ ਕੱਲ ਮੈਂ ਹਰਪਾਲ ਸਿੰਘ ਜੋ ਕਿ ਸਰਦਾਰ ਮਾਨ ਦੀ ਪਾਰਟੀ ਦੇ
ਬਲੇਰ, ਹਰਪਾਲ ਸਿੰਘ ਬਲੇਰ
ਜੀ ਬਲੇਰ, ਉਹਨਾਂ ਨੂੰ ਗੱਲ ਕੀਤੀ, ਸੋ ਕਹਿੰਦੇ ਆਵਾਂਗੇ। ਤੇ ਕੱਲ ਉਹਨਾਂ ਦੇ ਬੰਦੇ ਉੱਥੇ ਸਾਡੀ ਜਿਹੜੀ ਮੀਟਿੰਗ ਤਰਨਤਾਰਨ ਹੋਈ ਆ ਉੱਥੇ ਉਹ ਆਏ ਸੀ। ਤੇ ਪਰ ਅਸੀਂ ਤੇ ਸਾਰਿਆਂ ਨੂੰ ਇਹ ਖੁੱਲਾ ਸੱਦਾ ਦੇ ਰਹੇ ਹਾਂ ਔਰ ਭਾਈ ਬਲਦੇਵ ਸਿੰਘ ਵਡਾਲਾ ਦੇ ਜਿਹੜੇ ਨੁਮਾਇੰਦੇ ਨੇ ਉਹ ਆਏ ਨੇ, ਉਹ ਹਰ ਮੀਟਿੰਗ 'ਚ ਆ ਰਹੇ ਨੇ। ਤੇ ਸਾਨੂੰ ਉਮੀਦ ਆ ਕਿ ਸਿੰਘ ਸਾਹਿਬ ਭਾਈ ਰਣਜੀਤ ਭਾਈ ਰਣਜੀਤ ਸਿੰਘ ਦੇ, ਸੱਚ ਯਾਦ ਆ ਗਿਆ, ਭਾਈ ਰਣਜੀਤ ਸਿੰਘ ਦੇ ਨਾਲ ਜਿਹੜੇ ਚੱਲ ਰਹੇ ਨੇ, ਰਾਮੂਵਾਲ ਪਿੰਡ ਹੈ ਤੇ ਉੱਥੋਂ ਸਰਦਾਰ ਜਗਜੀਤ ਸਿੰਘ ਜੀ ਬਹੁਤ ਹੀ ਗੁਰਸਿੱਖ ਨੇ, ਉਹ ਆਪਣੀ ਸਾਰੀ ਟੀਮ ਦੇ ਨਾਲ ਇੱਥੇ ਆਏ ਨੇ। ਕਿਉਂਕਿ ਅਸੀਂ ਇਹ ਜਿਹੜਾ ਸੰਗਤੀ ਰੂਪ ਦੇ ਵਿੱਚ ਇਕੱਠ ਕਰ ਰਹੇ ਹਾਂ, ਅਸੀਂ ਕਿਸੇ ਧੜੇ ਦਾ ਪਾਰਟੀ ਦਾ ਨਾ ਕਿ ਰਾਜਨੀਤਿਕ ਪਾਰਟੀ ਦਾ। ਔਰ ਤੁਹਾਨੂੰ ਪਤਾ ਹੈ ਕਿ ਅਸੀਂ ਤੇ ਕਿਸਾਨ ਜਥੇਬੰਦੀਆਂ ਦੇ ਨਾਲ ਮਿਲ ਕੇ ਚੱਲ ਰਹੇ ਹਾਂ ਔਰ ਸਾਡੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਜਿਨ੍ਹਾਂ ਦੇ ਨਾਲ ਮੈਂ ਚੱਲ ਰਿਹਾ, ਉਹ ਸਾਡਾ ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚਾ ਹੈ ਔਰ ਇਹਦੇ ਵੱਲੋਂ ਹੀ ਅਸੀਂ ਦਿੱਲੀ ਤਾਂ ਹੀ ਅੱਜ ਅਸੀਂ ਜਿਹੜੇ ਨੇ ਇਹ ਜਿਹੜੇ ਦੋ ਮਤੇ ਨੇ ਜਿਹੜੇ ਇੱਥੇ ਇਹ ਸੰਗਤੀ ਰੂਪ ਦੇ ਵਿੱਚ ਇਹਨਾਂ ਨੇ ਅੱਜ ਦੇ ਜਿਹੜਾ ਪੰਥਕ ਇਕੱਠ ਇੱਥੇ ਹੋਇਆ ਇਹ ਇਹਦੇ ਵਿੱਚ ਉਹ ਪੜ੍ਹੇ ਵੀ ਗਏ ਨੇ। ਸੋ ਸਾਡਾ ਕਿਸੇ ਰਾਜਨੀਤਿਕ ਪਾਰਟੀ ਨਾਲ ਜਾਂ ਕਿਸੇ ਧੜੇ ਨਾਲ ਕੋਈ ਵੀ ਕਿਸੇ ਕਿਸਮ ਦਾ ਕੋਈ ਲੱਗਦੇ ਨਹੀਂ। ਅਸੀਂ ਤੇ ਸਿਰਫ ਜਿਹੜੀ ਗੁਰੂ ਸਾਹਿਬ ਵੱਲੋਂ ਚਲਾਈ ਪ੍ਰਥਾ, ਪੰਜ ਪ੍ਰਧਾਨੀ ਜਿਹੜੀ ਪ੍ਰਥਾ, ਉਹਨੂੰ ਲਾਗੂ ਕਰਨ ਵਾਸਤੇ ਇਹ ਉਪਰਾਲਾ ਹੈ ਸਾਡਾ ਸ਼ੁਰੂਆਤ ਹੈ।
ਰਾਮ ਰਹੀਮ ਨੂੰ ਅੱਜ ਫੇਰ ਪਰੋਲ ਮਿਲੀ ਹੈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ,
ਰਾਮ ਰਹੀਮ
ਰਾਮ ਰਹੀਮ ਨੂੰ ਅੱਜ ਫੇਰ ਪਰੋਲ ਮਿਲੀ ਹੈ, ਕੀ ਕਹਿਣਾ ਚਾਹੁੰਦੇ ਹੋ?
ਇਹ ਕੋਈ ਨਵੀਂ ਮਿਲੀ ਹੈ? ਰਾਮ ਰਹੀਮ ਜਿਹੜਾ ਹੈ ਇੱਕ ਪਾਸੇ ਤਾਂ ਉਹ, ਕਿਉਂਕਿ ਮੈਂ ਜ਼ਿਆਦਾ ਨਾ ਕਵਾਂ, ਕਈ ਕਿਸੇ ਦੇ ਮਨ ਤੇ ਠੇਸ ਨਾ ਲੱਗੇ, ਮੈਂ ਸਿਰਫ ਇੰਨਾ ਹੀ ਕਵਾਂਗਾ ਕਿ ਗੁਰਮੀਤ ਰਾਮ ਰਹੀਮ ਜਿਹੜਾ ਹੈ ਉਹ ਕਿਸ ਤਰ੍ਹਾਂ ਦਾ ਉਹਦਾ ਜੀਵਨ ਹੈ, ਉਹਨੇ ਕੀ ਹੁਣ ਤੱਕ ਕੀਤਾ ਹੈ, ਔਰ ਜਿਹੜੇ ਅੱਜ ਰਾਮ ਦੇ ਮੰਦਿਰ ਦੀ ਜਿਹੜੀ ਆ ਜਿਹੜੇ ਰਾਮ ਦੇ ਮੰਦਿਰ ਸ੍ਰੀ ਰਾਮ ਜੀ ਦੇ ਨਾਮ ਦੇ ਬਣ ਰਹੇ ਮੰਦਿਰ ਦਾ ਉਦਘਾਟਨ ਕਰਨ ਜਾ ਰਹੇ ਨੇ, ਉਹਦੇ ਵਿੱਚ ਉਹਨੂੰ ਲੈ ਕੇ ਜਾਣਗੇ ਨਾ, ਜਿਸ ਕਰਕੇ ਉਹਨੂੰ ਜਿਹੜਾ ਉਹ ਪਰੋਲ ਦਿੱਤੀ ਆ, ਉਹ ਵੀ ਤੇ ਉੱਥੇ ਜਾਊਗਾ ਨਾ।
ਕੀ ਕਾਰਨ ਕੀ ਸਮਝਦੇ ਬੰਦੀ ਸਿੰਘਾਂ ਨੂੰ ਹਜੇ ਤੱਕ ਰਿਹਾਈ ਨਹੀਂ ਦਿੱਤੀ ਜਾ ਰਹੀ? ਰਾਮ ਰਹੀਮ ਨੂੰ ਕਿੰਨੀ ਵਾਰੀ ਪਰੋਲ ਮਿਲ ਗਈ
ਦੇਖੋ ਜੀ, ਰਾਮ ਰਹੀਮ ਨੂੰ ਜਿਹੜੀ ਪਰੋਲ ਮਿਲ ਰਹੀ ਆ, ਰਾਮ ਰਹੀਮ ਬੀਜੇਪੀ ਤੇ ਵੈਸੇ ਤੇ ਇਹ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਨੇ, ਕਿਉਂਕਿ ਸਾਰੀਆਂ ਉਹਦੇ ਉਪਾਸਕ ਨੇ, ਕਿਸ ਕੁਝ ਬੰਦਿਆਂ ਨੂੰ ਛੱਡ ਕੇ ਇਹ ਸਾਰੇ ਉਹਨਾਂ ਦੇ ਚੇਲੇ ਨੇ। ਅੱਜ ਇੱਥੇ ਲੋਕਤੰਤਰ ਨਾਂ ਦੀ ਕੋਈ ਚੀਜ਼ ਨਹੀਂ ਹੈਗੀ, ਨਾ ਇੱਥੇ ਕੋਈ ਰਾਮ ਦੀ ਗੱਲ ਕਰਦਾ ਤੇ ਨਾ ਹੀ ਇੱਥੇ ਕੋਈ ਗੁਰੂ ਦੀ ਗੱਲ ਕਰਕੇ ਤੇ ਉਹਦੇ ਤੇ ਪਹਿਰਾ ਦਿੰਦਾ। ਜੇ ਅਸੀਂ ਗੱਲ ਕਰੀਏ ਇੱਥੇ ਵੀ ਜਿਹੜੀ ਆ ਪੰਥ ਦੇ ਨਾਂ ਤੇ ਪਾਰਟੀ ਬਣੀ ਹੈ, ਕੀ ਇਹ ਪੰਥਕ ਹੈ? ਗੁਰਮੀਤ ਰਾਮ ਰਹੀਮ ਨੂੰ ਤੇ ਇਹ ਬਾਦਲ ਦਲੀਆ ਨੇ ਵੀ ਮਾਫੀ ਦਿੱਤੀ ਹੈ, ਅਕਾਲ ਤਖਤ ਤੋਂ ਮਾਫੀ ਦਵਾਈ ਆ, ਔਰ ਜਦੋਂ ਸੰਗਤ ਨੇ ਮੰਨਿਆ ਨਹੀਂ ਤੇ ਬਿਆਸੀ ਲੱਖ ਬਾਨਵੇਂ ਲੱਖ ਦੇ ਜਿਹੜੇ ਇਸ਼ਤਿਹਾਰ ਨੇ ਉਹ ਅਖਬਾਰਾਂ 'ਚ ਦਿੱਤੇ ਗਏ ਵੀ ਜੋ ਅਕਾਲ ਤਖਤ ਤੋਂ ਫੈਸਲਾ ਆਇਆ ਇਹ ਸਹੀ ਹੈ ਤੇ ਤੁਸੀਂ ਇਹਨੂੰ ਪ੍ਰਵਾਨ ਕਰੋ। ਸੋ ਇਹਨਾਂ ਨੇ ਵੀ ਉਹਨੂੰ ਮਾਫੀ ਦਿੱਤੀ, ਹਰਿਆਣਾ ਸਰਕਾਰ ਵੀ ਹੈ, ਕੇਂਦਰ ਸਰਕਾਰ ਵੀ ਹੈ, ਤੇ ਇਹ ਅੱਜ ਇਹਨਾਂ ਦੇ ਵਿੱਚ ਇਸ ਤਰ੍ਹਾਂ ਦੇ ਲੋਕਾਂ ਦੀ ਜਿਹੜੀ ਆ ਉਹ ਮਤਲਬ ਕਿ ਚੜ੍ਹਤ ਹੈ, ਉਹਨਾਂ ਦਾ ਬੋਲਬਾਲਾ ਹੈ। ਜਿਵੇਂ ਕਿ ਤੁਸੀਂ ਵੇਖੋ ਕਿ ਸਾਡੇ ਦੇਸ਼ ਦੀਆਂ ਪਹਿਲਵਾਨ ਬੱਚੀਆਂ, ਉਹਨਾਂ ਦੇ ਨਾਲ ਜਿਹੜਾ ਸੀ ਉਹ ਕਿਸ ਤਰ੍ਹਾਂ ਦਾ ਦੁਰਵਿਹਾਰ ਹੋਇਆ, ਉਹਨਾਂ ਦੇ ਦੋਸ਼ੀਆਂ ਦੇ ਖਿਲਾਫ ਅੱਜ ਤੱਕ ਜਿਹੜਾ ਕੋਈ ਪਰਚਾ ਨਹੀਂ, ਕੋਈ ਦੋਸ਼ੀ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ, ਉਹ ਦੰਦਲਾਂ ਫਿਰਦੇ ਆ, ਉਲਟੇ ਜਿਹੜਾ ਉਹ ਵੰਗਾਰ ਦਿੰਦੇ। ਸੋ ਇਹ ਅੱਜ ਜਿਹੜਾ ਸਿਸਟਮ ਹੈ, ਜਿਹੜੇ ਆਪਣੇ ਆਪ ਨੂੰ ਅੱਜ ਰਾਮ ਦੇ ਭਗਤ ਕਹਾਉਂਦੇ ਨੇ ਜਾਂ ਗੁਰੂ ਦੇ ਸਿੱਖ ਕਹਾਉਂਦੇ, ਜਿਨ੍ਹਾਂ ਦੀ ਮੈਂ ਗੱਲ ਕੀਤੀ ਆ ਬਾਦਲ ਪਾਰਟੀ ਦੀ, ਜਾਂ ਹੋਰ ਵੀ ਜਿਹੜੇ ਆ ਬੈਠੇ ਨੇ ਬੇਅੰਤੇ ਬੁੱਚੜ ਦੇ ਜਿਹੜੇ ਖਾਨਦਾਨ ਚੋਂ ਨੇ, ਜਿਹੜੇ ਅੱਜ ਉਹ ਵੀ ਗੱਲ ਆਪਣੇ ਆਪ ਨੂੰ ਸਿੱਖ ਕਹਾਉਂਦੇ ਨੇ, ਪਰ ਇਹ ਜਿਹੜੇ ਲੋਕ ਨੇ ਇਹ ਮਾਨਵਤਾ ਦੇ ਦੁਸ਼ਮਣ ਨੇ, ਇਹ ਧਰਮ ਦੇ ਨਾਂ ਦੇ ਉੱਤੇ ਇੱਕ ਕਲੰਕ ਹੈ। ਤੇ ਇਹ ਜਿਹੜੇ ਦੇਸ਼ ਦੇ ਲੋਕਾਂ ਨੇ ਹੁਣ ਵੇਖਣਾ ਕਿ ਅਸੀਂ ਕੀ ਕਰਨਾ। ਸੋ ਗੁਰਮੀਤ ਰਾਮ ਰਹੀਮ ਇਹਨਾਂ ਰਾਜਨੀਤਿਕ ਪਾਰਟੀਆਂ ਦਾ ਪਾਲਿਆ ਹੋਇਆ ਇੱਕ ਗੁੰਡਾ ਹੈ ਔਰ ਬਦਕਾਰੀ ਆਦਮੀ ਹੈ, ਜਿਹਨੇ ਕੀ ਕੁਛ ਕੀਤਾ ਹੈ। ਸੋ ਜਿਹੜੀਆਂ ਅਦਾਲਤਾਂ ਵੀ ਉਹਨੂੰ ਜਿਹੜੀਆਂ ਨੇ ਇਸ ਤਰ੍ਹਾਂ ਪੈਰੋਲ ਦੇ ਰਹੀਆਂ ਨੇ, ਸਾਨੂੰ ਤੇ ਸਮਝ ਨਹੀਂ ਆਉਂਦੀ ਤੇ ਇਹ ਅੱਜ ਸਿਸਟਮ ਜਿਹੜਾ ਇਹ ਦੇਸ਼ ਦਾ ਕਿੱਧਰ ਨੂੰ ਜਾ ਰਿਹਾ।